ਆ ਜੋ ਇਥੋਂ ਜਿਹੜਾ ਮੁੰਡਾ ਹਰ ਕੇ ਗਿਆ ਬਿੱਕੂ ਐਡਾ ਮਨਬੁੱਧੀ ਜਵਾਕ ਐ ਐਡਾ ਮਨਬੁੱਧੀ ਐ ਪਤਾ ਨਹੀਂ ਉਹਦੇ ਨਾਲ ਤੁਸੀਂ ਸੋਨੀ ਸਾਹਿਬ ਕਿਵੇਂ ਰਹੇ ਇਹਨਾਂ ਸਾਲ ਮੇਰੇ ਕਹਿਣ ਦਾ ਮਤਲਬ ਸੋ ਯਾਰ ਹੁਣ ਰਾਹੁਲ ਕਾ ਵੀ ਕਹਿੰਦਾ ਇੱਕ ਹੱਥ ਦਾ ਪੀਰ ਮੈਂ ਕਿਹਾ ਤੇ ਮੂੰਹ ਤੇਰਾ ਜੰਮਣਾ ਹੈ ਹੈ ਦੱਸਿਆ ਰਹੇ ਜਿਹਨੇ ਨਾਲ ਖਾਧਾ ਹੋਵੇ ਜਿਹਨੇ ਤੈਨੂੰ ਪੜਾਇਆ ਹੋਵੇ ਕੰਮ ਸੇ ਕੰਮ ਤੂੰ ਚੱਲ ਗਿਆ ਤੇ ਬਾਹੀ ਹੱਥ ਗੱਲ ਤਾਂ ਮੈਂ ਕਰ ਉਹਨੂੰ ਆਪਲਾ ਵੀ ਕਹਿੰਦਾ ਦੱਸੋ ਵੀ ਰਾਹੁਲ ਕਾ ਵੀ ਆਪਲਾ ਦੀ ਐ ਬੋਲੋ ਭਾਈ ਮੇਰੇ ਹੱਥ ਖੜੇ ਕਰਕੇ ਦੋ ਦੱਸੋ ਇਹ ਬਿੱਟੂ ਕਹਿੰਦਾ ਹੈ ਆਕਦਾ ਵੀਰ ਬੀਜੇਪੀ ਨੂੰ ਖੁਸ਼ ਕਰਨੀ ਪੈਂਦਾ ਹੈ ਤੇ ਕੋਈ ਜਿਹੜੀ ਕੰਗਣਾ ਹੈਗੀ ਹੈ ਕੰਗਣਾ ਹਾਂ ਉਹ ਕੋਈ ਕਹਿੰਦੀ ਰਾਹੁਲ ਕਾ ਨਸ਼ਾ ਕਰਦਾ ਤੁਸੀਂ ਮੈਂ ਖੜੀ ਕੋਲ ਕੇ ਦੇਖ ਲਾ ਬੰਦਾ ਆ ਵੀ ਉੱਤੇ ਮੋਢੇ ਤੇ ਬੰਦਾ ਬਾਕੇ ਡੰਡ ਬੰਕਾ ਲਾਉ ਨੋ 88 ਡੋਲੇ ਮੈਂ ਥੱਕ ਗਿਆ ਮੈਨੂੰ ਲੈ ਗਿਆ ਉਹ ਰਾਹੁਲ ਗਾਂਧੀ ਇਕਦਾਰ ਨਾਲ ਮੇਰੇ ਕੋ ਚੜਿਆ ਨਾ ਜਾਵੀ ਮੈਂ ਅੱਜ ਵੀ ਆਪੇ ਬੜਾ ਫੀਟਰ ਸੀ ਅੱਜ ਕੋ 8 ਸਾਲਾਂ ਦੀ ਗੱਲ ਕਰਦਾ ਬਸ ਕਰਾ ਦਿੰਦਾ ਅੱਜ ਦਾ ਇੱਕ ਦਾ ਬਿਆਨ ਆਗਾ ਇੱਕ ਹੋਰ ਹੈ ਤੇ ਸਾਰੇ ਜਾਣੇ ਨਾ 5-7 ਬੰਦੇ ਰੱਖੇ ਰਾਹੁਲ ਗਾਂਧੀ ਦੇ ਤੇ ਹਮਰਾ ਬੋਲ ਨੂੰ ਜਿਹੜੇ ਬਤਮੀਜ਼ੀ ਲਾਗੂ ਤੇ ਕੰਡਾ ਬੋਜੇ ਤੇ ਮੋਦੀ ਜੀ ਨੂੰ ਤੇ ਅਮੀਸ਼ ਜੀ ਨੂੰ ਅਮੀਸ਼ਾ ਜੀ ਨੂੰ ਖੁਸ਼ ਕਰਦੇ ਉਹ ਕਹਿੰਦਾ ਆ ਪੁਰਾਣਾ ਹੈ ਪ੍ਰੇਧ ਪੂਰਨ ਉਹ ਜਿਹੜਾ ਜਿਹੜੀਆਂ ਵਿਚਾਰੀਓ ਕੁੜੀ ਵੈਸਲਰ ਨੂੰ ਮੰਦਾ ਚੰਦਾ ਬੋਲਿਆ ਸੀ ਤੇ ਧਰਣਾ ਲਾਇਆ ਸੀ ਉਹਨੂੰ 100 ਗ੍ਰਾਮ ਪੁਰਾ ਭਾਰ ਵਧਿਆ ਤੇ ਉਹਨੂੰ ਦੇਖਦੇ ਨਿੱਕਾ ਆਪਣੇ ਆਇਨਾ ਦੇ ਨਿੱਕਾ ਬੜਾ ਕਿਵੇਂ ਦਿੱਤਾ ਜਿਹੜਾ ਕੰਡਾ ਹੁੰਦਾ ਹੈ ਡੇਟ ਆਲਾ ਉਹ ਕਿਵੇਂ ਲੱਗੇ ਤੇ ਫਿੱਟਕਾ ਦਾ ਉਹ ਵੱਡਾ ਸੋਚਦਾ ਹੀ ਮੈਂ ਤਾਂ ਕਿੱਲੋ ਘਾਤੀ ਐ ਜੀ ਕੋਈ ਗੱਲ ਨਹੀਂ ਉਹ ਦਮਨ ਗੱਬਚਟਾ ਕੋਈ ਦੇਸ਼ ਦੀ ਸਰਕਾਰ ਦੀ ਲੜੀ ਨਹੀਂ ਇੰਨੀ ਤਕੜੀ ਸਾਡੀ ਪਲੇਅਰ ਐ ਸੋ ਇਹਦਾ ਤਗਮਾ ਲੈ ਕੇ ਆਊਗੀ ਕੁੜੀ ਪਹਿਲਾਂ ਵੀ ਲਈ ਐ ਇਹਦੀ ਲੜਾਈ ਲੜੀਏ ਨਾ ਡੜ ਤੜ ਕਰਤਾ ਹੋਰ ਉਹ ਆਲੀ ਆਪਣੀ ਪਾਰਟੀ ਕਿਉਂਕਿ ਆਪਾਂ ਉਹਦੀ ਲੜਾਈ ਲੜ ਰਹੇ ਹੋਂ ਆਖਿਆ ਹੋਰ ਨਹੀਂ ਤਾਂ ਫਿਰ ਰਾਜਨੀਤੀ ਜਾ ਕੇ ਬਦਲ ਜਾਣਾ ਰਾਹੁਲ ਗਾਂਧੀ ਉਹਦੇ ਨਾਲ ਫੋਟੋ ਖਿਚਾ ਰਿਆ ਹੈ ਹੱਥ ਫੜ ਕੇ ਇਦੋਂ ਕੁੜੀ ਦਾ ਪੜਿਆ ਇਦੋਂ ਮੁੰਡੇ ਦਾ ਪੜਿਆ 라ਹੁਣ ਕਾਂਦੀ ਉਮਰ ਹੋ ਗਈ ਹੈ 50 ਬਣ ਜਾਸਾ 52 52 ਬਣ ਜਾਸਾ ਲੋ ਕੁੜੀ ਹੋਣੀ ਹੈ 22 ਸਾਲ ਦੀ ਚੱਲੀ ਇਹ ਦੂਜਾ ਠੁਣੀ ਸੀ 28 28 ਅੱਜ ਜੋ ਭੂਤਸ਼ਣ ਕਹਦਾ ਵੇਖੋ ਜੀ 라ਹੁ ਕਦੀ ਤੇ ਆਦਾਂ ਦਾ ਉਹ ਕੁੜੀ ਦਾ ਇਤਰੀ ਕਰ ਮੈਂ ਕਹਿਆ ਯਾਰ ਅਸੀਂ ਤਾਂ ਗਿਆਤੀਆਂ ਜਿਹੜੀ ਹੱਥ ਫੜਦੀ ਅਸੀਂ ਆ ਵੀ ਮਾਂ ਦਾ ਵੀ ਹੱਥ ਫੜਦੇ ਹਾਂ ਅਸੀਂ ਆ ਵੀ ਪਰਚੈਂਟਲ ਫੜਦੇ ਨੇ ਪਰ ਨੀਅਤ ਕੀ ਹੈ ਕਿਉਂ ਹੱਥ ਫੜਿਆ ਕਮਾਲ ਦੇ ਯਾਰ ਬੰਦੇ ਇਹਨਾਂ ਨੂੰ ਮੀਟਰ ਚਲੇ ਬਣਾਤਾ ਲੋਕਾਂ ਨੇ ਐਡੀ ਗੰਦਗੀ ਦਿਮਾਗ ਚ ਭਰੀ ਐ ਇਹਨਾਂ ਬੰਦਿਆਂ ਦੀ ਸਾਰੀ ਦੁਨੀਆ ਦਾ ਹੱਥ ਫੜਦੇ ਆਂ ਬੇリカ ਰਲੀ ਉਹਦਾ ਯਾਤਰਾ ਕਿਤੀ ਸੋਖੇ ਆਪੜਿਆ ਅਸਿਰਾਹੋ ਜੀ ਮਮਤਾ ਭੈਣ ਜੀ ਸਾਡੇ ਆਸ਼ਿਸ਼ ਜੀ ਦੇਨੇ ਸੇ ਲੋਹ ਲਾਗਾ ਤੜਿਆ ਜੀ ਇਹ ਗੰਦੇ ਕਮਾਲ ਦੇ ਲੋਕ ਆ ਤੈਨਾ ਗੰਦਾ ਦਿਮਾਗ ਹੈ ਅੱਜ ਉਹ ਬੋਲੀ ਕਰਦੇ ਜੀਵੇ ਤੇ ਇਲਜ਼ਾਮ ਲੱਗੇ ਸੀ ਵੀ ਇਹਨੇ ਕੋਈ ਗਲਤ ਕਰ ਦਿੱਤੀ। ਸੋ ਇਹਨੇ ਗੱਲ ਹੋ ਗਿਆ ਰਾਹੁਲ ਗਾਂਧੀ ਕੋ ਇਹਨਾਂ ਨੂੰ ਜਾਰ ਪੱਜਦਾ। ਸਹੀ ਗੱਲ ਇਹ ਆ ਵੀ ਆ ਗਿਆ। ਪਰ ਯਾਰ ਹੈ ਬੱਬਰ ਸ਼ੇਰ ਹਾਂ। ਹਮ ਪੁੱਛੋ ਕਿਵੇਂ ਬੱਬਰ ਸ਼ੇਰ ਹੈ ਯਾਰ ਤੂੰ ਇਹਨੇ ਕਹੀ ਜਾਂਦੀ। ਆ ਜਿਹੜਾ ਅਬਾਨੀਆਂ ਦਾ ਵਿਆਹ ਸੀਗਾ। ਅਬਾਨੀਆਂ ਦਾ ਵਿਆਹ ਦੇਖਿਆ ਤੁਸੀਂ ਟੈਲੀਵਿਜ਼ਨ ਤੇ ਤੇ ਫੋਨਾਂ ਤੇ ਕਿੱਥੇ ਦੇਖਿਆ? ਅਭੀ ਕਿੱਪਿੰਗ ਆ ਰਹੀ ਨਹੀਂ ਲੇਖਿਆ ਉਹ ਬੰਬੇ ਹੁੰਦਾ ਸੀ ਗੁਜਰਾਤ ਤੇ ਯਾਰ ਦੇ ਵਿੱਚ ਉਹ ਸਾਰੀ ਦੁਨੀਆ ਦੇ ਠੋਕੇ ਲਵਾਏ ਅਮੀਰ ਤੋਂ ਵੀਰਾਂ ਨੇ ਠੋਕੇ ਲਾਏ ਤੇ ਸਾਰੀ ਦੁਨੀਆ ਦੇ ਲੀਡਰ ਆਏ ਹਿੰਦੁਸਤਾਨ ਦੇ ਸਟਾਰੇ ਹਾਲੀਵੁੱਡ ਦੇ ਹਾਲੀਵੁੱਡ ਦੇ ਆਏ ਸਭ ਨੂੰ ਚਾਹੀਏ ਦੇਸ਼ ਦਾ ਪ੍ਰਧਾਨ ਮੰਤਰੀ ਹੈ ਰਾਹੁ ਗਾਂਧੀ ਦੇ ਘਰੇ ਉਹ ਕਾਰ ਦੇ ਨਾਲ ਮੋਤੀਸ਼ ਬੰਦ ਰਾਮੋ ਦਾ ਨਹੀਂ ਜਿਆ ਇੱਕ ਬੰਦਾ ਹੈ ਜਿਹੜਾ ਮਾਦਾ ਸ਼ੇਰ ਕਿਉਂ ਨਹੀਂ ਜਾਂਦਾ ਮੈਂ ਪੁੱਛਿਆ ਕਿਉਂ ਨਹੀਂ ਗਿਆ ਕਹਿੰਦਾ ਰਾਜਾ ਯਾਰ ਇਹਨਾਂ ਨੇ ਦੇਸ਼ ਦੇ ਲੋਕਾਂ ਦਾ ਖੂਨ ਚੂਸ ਚੂਸ ਕੇ ਸੰਪਤੀ ਬਣਾਈ ਜਿੰਨਾ ਪੈਸਾ ਅਡਾਨੀ ਤੇ ਬਾਨੀ ਕੋਲੇ ਹੈ ਉਹ 90 ਕਰੋੜ ਇਸ ਦੇਸ਼ ਦੇ ਲੋਕਾਂ ਦੇ ਖਰੀਦ ਸਕਦੇ ਆ ਉਹਨਾਂ 90 ਕਰੋੜ ਲੋਕਾਂ ਕੋਲੇ ਪੈਸਾ ਨਹੀਂ ਹੈ ਜਿੰਨਾ ਦੋਹਾਂ ਕੋਲੇ ਸਾਡੇ ਵਾਲਾ ਯਾਰ ਆਪੀ ਸ਼ੇਰ ਹੈ ਜਿੱਥੇ ਅਮਰੀਕਾ ਕਨੇਡਾ ਜਾਪਾਨ ਸਭ ਲੋਕਾਂ ਹੈ ਲੇਕਿਨ ਸਾਡੇ ਵਾਲਾ ਨਹੀਂ ਤੇ ਅਸੀਂ ਦੇਖੀ ਗਏ ਕਿ ਆ ਬਾਗੀ ਦੇ ਮੁੰਡੇ ਦੇ ਵਿੱਚ ਕੁੱਤੇ ਆ ਜਿਹੜੇ ਉਹ 5 ਕਰੋੜ ਦੀ ਗੱਡੀ 'ਚ ਜਾਂਦੇ ਆ ਪਰ ਉਹ ਵੀ ਦੇਖੀ ਗਏ ਆ ਦੇਖੋ ਜੀ ਆ ਕੁੱਤੇ ਆ ਤੇ ਕਾਰ ਤੋਂ ਥੋੜੇ ਪੈਸੇ ਆ ਆ ਕਾਲੇ ਕਰੂਰ ਬਣ ਜਾਂਦੇ ਆ ਅਡਾਮੀ ਦੇ ਥੋੜੀਆਂ ਜਿੰਨਾ ਮੁੰਡ ਲੈ ਕੇ ਤੁਹਾਨੂੰ ਇਹਨੇ ਹਿੱਸੇ ਤੇ ਦਿਆ ਕਰਦੇ ਆ ਇਹ ਤਾਂ ਕਿਸਾਨਾਂ ਨੇ ਮੋਰਚਾ ਲਾ ਲਿਆ ਤੋਂ ਸਾਨੂੰ ਇਹ ਗੱਲਾਂ ਸਮਝਣੀਆਂ ਪੈਣੀਆਂ ਹੈ ਜੇ ਤੁਸੀਂ ਨਾ ਸਮਝੋਗੇ ਅਡਾਨੀ ਨੇ ਇੱਕ ਵਾਰੀ ਤੁਹਾਨੂੰ ਪਹਾੜ ਸਰਕਾਰੀ ਰੇਟ ਤੋਂ ਵੱਧ ਦੇਣਾ 500 ਤੁਸੀਂ ਅਖਰਾਸੀ ਬਈ 100 ਰੁਪਏ ਵੱਧ ਵੇਖਦਾ ਸਰਕਾਰੀ ਨੂੰ ਫਾਇਦਾ ਹੁੰਦਾ ਕਿ ਹੌਲੀ ਹੌਲੀ 50 ਸਾਲਾਂ ਤੋਂ ਸਰਕਾਰ ਨੇ ਆਦੀ FCI ਬੰਦ ਕਰ ਦੇਣੀ ਸੀ ਜੇ ਸਾਡੇ ਕੋਲ ਤਾਂ ਮਾਲ ਹੀ ਨਹੀਂ ਹੁੰਦਾ ਜੇ ਲੋ ਅਸੀਂ ਚੱਕਦੇ ਨਹੀਂ ਖਰੀਦ ਬੰਦ ਕਰਦੇ ਸੀ ਉਸ ਤੋਂ ਬਾਅਦ ਜਦੋਂ ਖਰੀਦ ਬੰਦ ਹੋ ਜਾਂਦੀ ਬੰਦ ਹੋ ਜਾਂਦਾ ਪੱਕੇ ਤੋਂ ਤੇ ਪੀਸਾ ਜਿੱਥੇ ਮੈਂਦਾ ਵਿਕਦਾ ਸੀ ਉੱਥੇ ਦੇਖਣਾ ਸੀ ਉਹ ਜੱਟ ਪਾ ਕਰ ਜੇ ਜਿਹੜਾ ਫੇਰ ਉਹਨੇ 50 ਸਾਲਾਂ ਬਾਅਦ ਸਿੱਧਾ ਕਹਿਣਾ ਸੀ ਪਰ ਸਾਡੇ 450 ਰੁਪਏ ਤੋਂ ਲੱਗਦਾ ਫਿਰ ਕਿੱਥੇ ਜਾਂਦੇ ਖੇਤ ਨੂੰ ਮੋੜਾ ਬਣਾ ਲੈਣਾ ਜੀ ਹੁਣ ਬਈ ਭਾਜ ਸਾਢੇ 450 ਹੈ ਦੇਣਾ ਕਿ ਨਹੀਂ ਦੇਣਾ ਤੁਸੀਂ ਕਹਿੰਦੇ ਲੜਾਈ ਆ ਸਾਡੇ ਨਾਲ ਗੁਰੂ ਬਈ ਬੋਲੋ ਇਹ ਤੁਸੀਂ ਜ਼ਮੀਨ ਦੇ ਕਿੰਨੀ ਸੀ ਉਹਨੇ ਕਹਿੰਦਾ ਸੀ ਚੱਕ ਬਈ ਭਾਜ ਨੂੰ ਕਹਿੰਦਾ 21 ਲੱਖ ਦੀ ਐ ਟ੍ਰਾਂਡ ਕਰ ਜਾ ਹੋ ਜਾਣਾ ਉਹਨੇ ਕਹਿੰਦਾ ਚੱਕ 25 ਲੱਖ ਉਹਨੇ ਫਿਰ 25 ਲੱਖ ਲੈ ਕੇ ਫਿਰ ਥੋੜੇ ਤੋਂ ਥੋੜੀ ਜ਼ਮੀਨ ਤੇ ਖੇਤੀ ਕਰਾਏਗਾ ਬੀਜਦਾ ਨਹੀਂ ਸਮਝੇ ਏਦਾਂ ਹੋ ਗਿਆ ਰਾਹੁ ਗਾਂਧੀ ਕਹਿੰਦਾ ਜੀ ਮੈਂ ਐਮਐਸਪੀ ਲਵਾਂਗਾ राहुल गांधी ਕਹਿੰਦਾ ਇਸ ਵਾਰੀ ਲੋਕ ਸਭਾ ਦਾ ਕਹਿੰਦਾ ਇਸ ਹੀ ਲੋਕ ਸਭਾ ਮੈਂ ਹਮ ਕਿਸਾਨੋ ਕੋ ਐਮਐਸਪੀ ਕੀ ਲੀਡਰ ਗਾਰੰਟੀ ਦੇਗੀ ਇਹ ਉਹ ਜ ਆ ਬੰਦਾ ਮਿਲਦਾ ਦਸੋ ਅਜੇ ਸਾਨੂੰ ਕਈ ਸਰਦਾਰ ਜੀ ਰੋਟ ਨਹੀਂ ਪਾਉਂਦੇ ਜਾਂਗੇ ਨਹੀਂ ਜਿਹੜਾ ਸੀ ਕਾਂਗਰਸ ਤੋਂ ਕਿਉਂ ਨਹੀਂ ਪਾਵੇ ਗਾਜੂ ਜੀ ਕਾਂਗਰਸ ਨੇ ਕੀ ਮਾਰਾ ਕੀਤਾ ਸਿੱਖਾਂ ਦੀ ਉਹ ਪਿਆਰ ਕਰਨ ਵਾਲੀ ਕਾਂਗਰਸ ਹੈ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਾਇਆ ਪਹਿਲਾ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜਲ ਸਿੰਘ ਬਣਾਇਆ पहला देश का पांकारा सरदार गीता सिंह बनाया मग्नी सिंह मंटे सिंह आलूवाड़िया बनाया प्लेन कमीशन का चेयर फौजिया के जनरल बनाए दो कांग्रेस पार्टी बादल का नाम लग गया आप कौन है बताओ कौन थे कल कौन आए सो बादल साहब का नाम लग गया बादल साहब की खत्म क्यों हो गई क्योंकि बादल साहब दा जो बादल किया सिख बंदा सी ਉਹਨੇ ਕਹੇ ਮੇਰੀ ਨੋ ਨੂੰ ਬਣਾ ਦਿਓ ਬਾਕੀ ਪੱਗਾ ਵਾਲੇ ਇਹੀ ਹੋਇਆ ਉਹ ਕਿਹਾ ਇਹ ਜਿਹੜਾ ਪੁੱਤਰ ਮੋਹ ਹੈ ਨਾ ਜੀ ਮੋਹ ਲੈ ਕੇ ਡਈ ਜਾਉਂ ਮੈਂ ਜਿਹੜਾ ਪੁੱਤਰ ਕਾਬਲ ਆਪੇ ਆ ਜਾਂਦਾ ਛਾਤੀ ਸੀਨਾ ਪਾੜ ਕੇ ਉਹ ਬਾਦਲ ਸਾਹਿਬ ਅਰੇ ਉਹ ਮੇਰਾ ਭਰਾ ਕਿਖਾਇਆਕਰਾਰ ਕਹਿੰਦੇ ਹੁਣ ਮੈਂ ਕਹਾਂ ਯਾਰ ਆਪ ਦੀ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੋਂ ਉਹਨਾਂ ਨੇ ਆਖਿਆ 15 ਸਾਲ ਦਾ ਕੰਮ ਨਹੀਂ ਚੱਲਦਾ 10 ਸਾਲ ਹੋ ਗਏ ਲੋਕਾਂ ਨੂੰ ਰੋਲਾ ਪਾਉਣੇ ਵੀ ਬਗੜਾੜੀ ਬਗੜਾੜੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਬਿਅਦਬੀ ਬਿਅਦਬੀ ਹੁਣ ਉਹਨਾਂ ਨੇ ਕਿਹਾ ਵੀ ਤੂੰ ਚਿੱਠੀ ਲਿਖ ਮਾਫੀ ਮੰਗ ਤੇ ਅਸੀਂ ਤੈਨੂੰ ਸੰਖਾਇਆ ਤੂੰ ਉਹ ਆਪੀਂ ਕਹਿ ਦਿੰਦੇ ਵੀ ਆਪੀਂ ਤਾਂ ਚਲੋਗੇ ਕਿ ਸੰਖਾਇਆ ਕਰਾਉਂਦੇ ਨੇ ਉੱਥੇ ਕਰਾਇਆ ਕਰਾਉਂਦੇ ਸੰਖਾਇਆ ਕੀ ਹੈ ਵੀ ਜੋੜੇ ਛੱਡਦੇ ਅਸੀਂ ਰੋਲ ਛੱਡਦੇ ਸੰਖਾਇਆ ਕੀ ਹੈ ਭਾਂਡੇ ਮਾਂਜਦੇ ਹੋ ਅਸੀਂ ਰੋਲ ਕਰਦੇ ਨਹੀਂ ਕਰਦੇ ਤੁਸੀਂ ਗੁਰਦੁਆਰੇ ਬੋਲੋ ਉਹ ਸੇਵਾ ਹੈ ਮੈਂ ਤਾਂ ਹੋਈ ਨਾ ਕਹਿ ਦਿੰਦੇ ਵੀ ਇਹ ਕੋਈ ਮੈਨੂੰ ਕੋਈ ਕਹਿੰਦਾ ਸੀ ਵੀ ਸ਼ਾਇਦ ਉਹ ਤਨਖਾਹ ਜੇ ਕਹਿੰਦੇ ਵੀ ਦੋ ਸਾਲ ਇਲੈਕਸ਼ਨ ਵੀ ਲੱਗਦਾ ਹੈ। ਮੈਂ ਕਹਾ ਦੋ ਕਿਉਂ ਕਹਿੰਦੇ ਐ? ਇਹ ਇਹ ਕਹਿੰਦੇ ਵੀ ਤੇ ਹੁਣ 6 ਸਾਲ ਇਲੈਕਸ਼ਨ ਨਹੀਂ ਲੱਗਦਾ। ਫੇਰ ਤਾਂ ਮੰਨੀ ਵੀ ਵਾਕਿਆ ਹੀ ਤਨਖਾਹ ਲਈਏ। ਦੋ ਸਾਲ ਦਾ ਕੋਈ ਇਲੈਕਸ਼ਨ ਹੈ ਹੀ ਨਹੀਂ ਲੜੂਗਾ ਕੀ ਵਾਈਲੈਕਸ਼ਨ ਹੈ। ਜਾ ਤਾਂ ਲੜ। ਇਹ ਵਾਈਲੈਕਸ਼ਨ ਤੋਂ ਬਚਾਉਂਦੇ ਕਿਉਂ ਵੀ ਗੁਰਦਾਰਾ ਪਰਵੰਦੇ ਕਮੇਟੀ ਵਾਲੇ। ਮੈਂ ਆਖਿਆ ਕਿਦਰ ਤੇ ਮਾਨ ਸਿੰਘ ਜੀ ਲੜਨ ਸੁਭੀਤ ਕੀ। ਇਹ ਕੋਈ ਜ਼ਵਾਦ ਆਉਗਾ। ਇਹ ਕਮਨਪ੍ਰੀਤ ਬਦਲਣਾ ਕਿਉਂਕਿ ਉੱਥੇ ਚੋਰਾ ਨਾਲ ਕੁੱਤੀ ਰਲੀ ਸੀ ਉਹ ਕਿ ਮਨਪ੍ਰੀਤ ਹੈ ਉਹ ਬੀਜੇਪੀ ਦਾ ਇੱਧਰ ਹੈ ਪਹਿਲਾਂ ਉਹਨਾਂ ਨੇ ਕਾਂਗਰਸ ਤੇ ਇੱਧਰ ਸੀ ਵੀ ਉਹ ਇੱਧਰ ਬੁੱਲੇ ਲੈ ਜੇ ਸਾਨੂੰ ਕੋਸੋਂ ਲੋਕੀ ਦਾ ਤਾਂ ਅਮਰਿੰਦਰ ਨਾਲ ਤੂਸ ਰਾਤ ਨੂੰ ਜਾ ਕੇ ਗੱਲ ਕਰਾ ਦੇ ਕੇ ਤਾਂ ਹੀ ਤਾਂ ਅਮਰਿੰਦਰ ਫੇਲ ਹੋਇਆ ਦੋਵੇਂ ਰਾਜੇ ਅਮਰਿੰਦਰ ਸਿੰਘ ਜਿੰਨੇ ਫੇਲ ਹੋਇਆ ਪਹਿਲੇ ਇਲੈਕਸ਼ਨਾਂ ਤੇ ਪਹਿਲੀ ਸਰਕਾਰ ਵਿੱਚ ਨਹੀਂ ਰਲਿਆ ਸੀ ਦੂਜੀ ਦੂਜੀ ਚ ਰਲਿਆ ਸੀ ਕਿ ਨਹੀਂ ਅਮਰਿੰਦਰ ਸਿੰਘ ਬਾਦਲੂ ਨੂੰ ਇਹ ਸਾਰੀ ਦੁਨੀਆ ਚਾਹੀਦੀ ਉਹ ਮਨਪ੍ਰੀਤ ਤੋਂ ਸੋਚ ਕਰਦਾ ਹੁੰਦਾ ਸੀ ਅੱਧਕੀ ਬਣ ਜੋਰ ਲਈ ਹੋਣੀ ਮਰਪੀ ਜੇ ਇਹਦਾ ਸਮਝੌਤਾ ਹੋ ਜੇ ਬੀਜੇਪੀ ਨਾਲ ਤਾਂ ਪਹਿਲੇ ਦਾ ਅਸੀਂ ਪੰਜਾਬ ਦੇ ਇਤਹਾਸ ਦੇ ਸਮਝੌਤੇ ਕਿਹੜੇ ਪੰਜਾਬ ਦੇ ਤੇ ਕੌਣ ਨਾਲ ਵਤੂ ਹੀ ਪੰਜਾਬ ਦੇ ਨਾਲ ਹੈ ਹੈ ਕੋਈ ਨਾਲੇ ਕਮਾਇਆ ਕਿ ਦੋਵੇਂ ਜਣੇ ਲੜੋ ਪੀ ਜਾ ਫਿਰ ਵੜੇਗਾ ਫਸਾਊਗਾ ਸਿੰਗਰ ਦੇਖੀ ਜੂਗੀ ਹੁੰਦਾ ਹੈ ਤੇ ਟੈਲੀਵਿਜ਼ਨ ਤੇ ਵੇਖੀ ਜਾ ਦੇ ਸੋ ਮੈਂ ਯਾਰ ਗੱਲ ਜਾਵਾ ਬਾਬਾ ਜੀ ਤੁਹਾਨੂੰ ਸੱਚੀ ਸੁਣਾ ਰਿਹਾ ਕੋਈ ਗੱਲ ਨਹੀਂ ਹੋਣਾ ਹੈ ਕਾਤੇ ਮਾਂਛੀਏ ਗੱਲ ਬਣਾਈਏ ਵੀ ਲੋਕਾਂ ਨੂੰ ਗੱਲ ਕੋਈ ਕਹੋ ਸੱਚੀ ਕਹੋ ਹੋਲੀ-ਹੋਲੀ ਆ ਜਿਹੜਾ ਝੂਠ ਹੈ ਨਾ ਇਹ ਲੀਡਰਾਂ ਨੇ ਮਾਰ-ਮਾਰ ਕੇ ਲੀਡਰਾਂ ਦੀ ਜਿਹੜੀ ਸ਼ੋਭੀ ਨੂੰ ਖਰਾਬ ਕਰਤੀ ਹੈ ਵੱਡਾ ਸਾਰਾ ਝੂਠ ਕਰਕੇ ਲਿਆਉਂਦੇ ਆ ਲੀਡਰ ਉਸਾਈ ਗੱਲ ਸੱਚੀ ਕਰੋ ਭਾਵੇਂ ਚੰਗੀ ਲੱਗੇ ਨਾ ਹੋਲੀ-ਹੋਲੀ ਲੋਕਾਂ ਨਾਲ ਬਣ ਗਦੀ ਏ ਯਾਰ ਸੱਚੀ ਗੱਲ ਇਹ ਭਾਈ ਕੌੜੀ ਗੱਲ ਕਰਦਾ ਤੇ ਸੱਚੀ ਅੱਜ ਕੱਲ੍ਹ ਲੋਕ ਸੱਚੀ ਗੱਲ ਦੇ कमी पर सो यार पूछ <laughs> लो जो बीबी माड़ू पे है उदघाटन भी तो करा लियो, चा बहुत है हेलो दसो कोई है कि का कांटेक्ट माड़ा मोटा की लादा तू ला ला यार सो <laughs> <laughs> so, गल नहीं यार गल जे मेनू दस दो एवे मैं उधर वही नहीं दूर आवा कठे

ਇਹ ਤੇ ਗੱਲ ਨਾਲ ਜਿੱਤੇ ਨੇ ਯੂਨਿਟ ਨਾਲ ਕਰ ਸਕਦੇ ਹਾਂ ਹਰ ਤਰ੍ਹਾਂ ਦੇ ਯਾਦਾਂ ਚ ਰਹਿ ਕੇ ਦੁਬਾਰਾ ਫਿਰ ਸਰਦਾਰ ਸਾਹਿਬ ਬੇਰੀ ਪ੍ਰੀਮੀਅਮ ਵੀ ਆਉਣ ਵਾਲਾ ਜਿਹੜਾ ਜਿਮਾਨਾ ਔਰਤਾਂ ਦਾ 50% ਹੈ ਰਿਜ਼ਰਵੇਸ਼ਨ ਹੋ ਸਕਦਾ ਹੈ ਕਿ ਜਗਰਾਉਂ ਸੀਟ ਜੱਗਾ ਦੀ ਨਾਲ ਅਰਮੇਨ ਦੀ ਤੱਕ ਪਤਨੀ ਨੂੰ ਮਿਲ ਸਕਦਾ ਹੈ ਨਹੀਂ ਮੈਂ ਮੈਂ ਯਾਰ ਮੈਂ ਨਹੀਂ ਕਰਿਆ ਬੈਲ ਪਾਸ ਹੋ ਗਿਆ ਕਸੂਰ ਤੇਂਪੀ ਦਿੱਤਾ ਇਹ ਆਪਣੀ ਕਰਮਪਤੀ ਨੂੰ ਰੋਣ ਕੋਲ ਵੀ ਆ ਤੇ ਗਿਣੋ ਜੋ ਜੀ ਤੋਂ ਹੋਣ ਦਾ ਲੱਗਣਾ ਸਨਮਾਨ ਹੈ ਉਹਨਾਂ ਆਪਾ ਸਾਡੇ ਪਛਰਾਤੀਏ ਦੀ ਔਰ ਤੋਂ ਕਿਣਾ ਸਾਡੀ ਜ਼ਿੰਦਗੀ ਤੇ ਸਾਡੀ ਦਰਸ਼ਤੀ ਰਹੀ। ਤੋਂ ਬੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ ਫਿਰ ਆਪਾਂ ਹੌਲੀ ਹੌਲੀ ਗੱਲਾਂ ਕਰਨੇ ਪੇਰਾ ਹੋਗੇ ਤੁਹਾਡੇ ਕੋਲ ਕਿੰਨਾਂ ਤੇ ਮਾਰਾ ਮੋਟਾ ਮੇਰਾ ਧਿਆਨ ਰੱਖਿਆ ਕਰੋ ਮੈਂ ਕੱਲਾ ਦੀ ਜਗਰਾਵੋਂ ਇਥੇ ਐਮਪੀ ਹਾਂ ਤਾਂ ਮੈਂ ਹੁਣ ਨੂੰ ਤਿੰਨ ਵਾਰੀ ਤੁਹਾਡੇ ਕੋਲ ਕੱਢ ਜਾਂਦਾ ਤਿੰਨ ਵਾਰੀ ਆਪਾਂ ਤੋੜੇ ਫਰੇ ਦੇ ਸ਼ਕੀਨ ਹੈ ਲੇਕਿਨ ਪੰਜਾਬ ਦਾ ਜੇ ਲੀਡਰ ਬਣਾਉਣਾ ਹੈ ਜੇ ਪੰਜਾਬ ਦਾ ਵਿੱਚ ਕਾਂਗਰਸ ਲੈ ਕੇ ਆਉਣੀ ਹੈ ਲੀਡਰ ਬਣਾਉਣਾ ਹੈ ਤੋੜਾ ਫੇਰਾ ਕਰਾਉਣਾ ਹੈ ਕਿਉਂਕਿ ਫੇਰ ਮੈਂ ਫੱਟੇ ਚੱਕ ਦੇਵਾਂਗਾ ਅੱਗੇ ਤਾਂ ਮੈਨੂੰ ਬਿੱਦਰ ਵੀ ਦਾ ਹੀ ਫਿਕਰ ਸੀ ਕੱਲਾ ਹੁਣ ਲਧਿਆਣੇ ਦੀ ਪਾਰਲੀਮੈਂਟ ਦਾ ਵੀ ਫਿਕਰ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਤੁਸੀਂ ਲੋਕਾਂ ਨੇ ਬਾਬਾ ਸੁੱਖਾ ਅੱਡੇ ਸਰਕਾਰ ਆਦੇ तली ते सरो जमारिया करखे नज़ारे